ਦੱਸ ਕਿ ਸਾਬਕਾ PM Indira Gandhi ਦੇ ਕਤਲ ਦੇ ਦੋਸ਼ੀ Beant Singh ਦਾ ਬੇਟਾ ਮੁੜ ਤੋਂ ਲੋਕ ਸਭਾ ਚੋਣ ਲੜੇਗਾ। Sarabjit Singh Khalsa ਵੱਲੋਂ ਲੋਕ ਸਭਾ ਚੋਣ ਲੜਨ ਦਾ ਐਲਾਨ ਕੀਤਾ ਗਿਆ। ਇਸ ਦੇ ਵਿਚਾਲੇ ਫਰੀਦਕੋਟ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੈ। ਦੱਸ ਦੇ ਕਿ 2004 ਚ ਵੀ ਬਠਿੰਡਾ ਤੋਂ ਲੜੀ ਸੀਗੀ ਲੋਕ ਸਭਾ ਚੋਣ, ਪਰ ਕੀ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਸਰਬਜੀਤ ਨੂੰ ਬਠਿੰਡਾ ਤੋਂ ਮਿਲੀਆਂ ਸਨ 1,13,490 ਵੋਟਾਂ। ਜੇ ਅਸੀਂ ਗੱਲ ਕਰੀਏ ਤੇ 2007 ਦੀ, 2007 ਵਿੱਚ ਵੀ ਭਦੌੜ ਤੋਂ ਚੋਣ ਲੜੀ ਗਈ ਸੀਗੀ। ਉਸ ਵੇਲੇ ਮਹਿਜ਼ 15,702 ਵੋਟਾਂ ਹੀ ਮਿਲ ਸਕੀਆਂ ਸਨ। 31 ਅਕਤੂਬਰ 1984 ਨੂੰ ਹੋਇਆ ਸੀਗਾ Indira Gandhi ਦਾ ਕਤਲ, ਯਾਨੀ ਕਿ ਅਸੈਸੀਨੇਸ਼ਨ ਕੀਤਾ ਗਿਆ ਸੀਗਾ। Beant Singh ਨੇ Indira Gandhi ਨੂੰ ਗੋਲੀਆਂ ਮਾਰੀਆਂ ਸਨ। ਦੱਸ ਦਈਏ ਕਿ Indira Gandhi ਦੇ ਕਤਲ ਤੋਂ ਬਾਅਦ Beant Singh ਦਾ ਪਰਿਵਾਰ ਕਈ ਵਾਰ ਚੋਣਾਂ ਲੜ ਚੁੱਕਿਆ ਹੈ। Beant Singh ਦੀ ਪਤਨੀ ਤੇ Sarabjit Singh ਦੀ ਮਾਂ ਬਿਮਲ ਕੌਰ ਨੇ 1979 ਵਿੱਚ ਵੀ ਲੋਕ ਸਭਾ ਚੋਣ ਲੜੀ ਸੀਗੀ, ਪਰ ਉਹ 4,24,101 ਵੋਟਾਂ ਲੈ ਕੇ ਸੰਸਦ ਪਹੁੰਚੇ ਸਨ। ਉੱਥੇ ਹੀ 1979 ਵਿੱਚ Beant Singh ਦੇ ਪਿਤਾ ਨੇ ਬਠਿੰਡਾ ਤੋਂ ਚੋਣ ਲੜੀ ਸੀਗੀ ਤੇ ਉਹ 3,19,979 ਵੋਟਾਂ ਲੈ ਕੇ ਸੰਸਦ ਮੈਂਬਰ ਬਣੇ ਸੀਗੇ। ਤੇ ਫਰੀਦਕੋਟ ਤੋਂ ਆਪ ਨੇ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਨੂੰ ਵੀ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਹੌਟ ਸੀਟ ਬਣੀ ਹੋਈ ਹੈ ਆ ਫਰੀਦਕੋਟ ਦੀ ਰਿਜ਼ਰਵ ਸੀਟ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਫਰੀਦਕੋਟ ਦੀ ਸੀਟ ਹੌਟ ਸੀਟ ਕਹੀ ਜਾ ਸਕਦੀ ਹੈ ਕਿਉਂਕਿ ਸੁਰਿੰਦਰ ਕੰਬੋਜ ਜੋ ਗੋਲਡੀ ਕੰਬੋਜ ਦੇ ਪਿਤਾ ਨੇ, ਉਹ ਬੀਐਸਪੀ ਤੋਂ ਚੋਣ ਲੜ ਰਹੇ ਨੇ। ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ 'ਚ ਉਤਰੇ ਨੇ। ਇਸ ਦੇ ਵਿਚਾਲੇ ਹੰਸਰਾਜ ਹੰਸ bjp ਤੋਂ ਚੋਣ ਮੈਦਾਨ 'ਚ ਉਤਰੇ ਨੇ। ਇਸ ਦੇ ਵਿਚਾਲੇ ਜੈਪਾਲ ਭੁੱਲਰ ਜੋ ਗੈਂਗਸਟਰ ਦੇ ਪਿਤਾ ਵੀ ਫਰੀਦਕੋਟ ਸੀਟ ਤੋਂ ਹੀ ਚੋਣ ਮੈਦਾਨ 'ਚ ਉਤਰੇ ਨੇ ਤੇ ਹੁਣ Sarabjit Singh Khalsa ਦੇ ਵੱਲੋਂ ਵੀ ਫਰੀਦਕੋਟ ਤੋਂ ਇੰਡੀਪੈਂਡੈਂਟ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ।
ਦੇਖੋ, ਬਿਲਕੁਲ ਫਰੀਦਕੋਟ ਦੀ ਕਿਉਂ ਪੂਰੇ ਪੰਜਾਬ ਦੀਆਂ ਦੇਖੋ 13 ਦੀਆਂ 13 ਸੀਟਾਂ ਹੀ ਬੜੀਆਂ ਇੰਟਰਸਟਿੰਗ ਜਿਹੜੀਆਂ ਇਲੈਕਸ਼ਨ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਹਲੇ ਕਿਸੇ ਕਿਸਮ ਦੀ ਅਸੈਸਮੈਂਟ ਜਿਹੜੀ ਉਹ ਬੜੀ ਔਖੀ ਲੱਗ ਰਹੀ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਪਾਰਟੀਆਂ ਹਲੇ ਤੱਕ ਦੇਖੋ ਪ੍ਰੋਪਰ ਕੈਂਡੀਡੇਟ ਜਿੰਨੀ ਦੇਰ ਕਲੀਅਰ ਨਹੀਂ ਹੁੰਦੇ ਜਾਂ ਫਿਰ ਦਲ ਬਦਲ ਦਾ ਦੌਰ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਹੈ। ਤਾਂ ਬੜੀਆਂ ਇੰਟਰਸਟਿੰਗ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਬਣੀਆਂ ਹੋਈਆਂ ਨੇ। ਕਈ ਗੱਠਜੋੜ ਬਣਨ ਦੀ ਸੰਭਾਵਨਾ ਰੱਦ ਹੋਈ, ਕਈ ਜਿਹੜੇ ਨੇ ਆਪਸ 'ਚ ਇਕੱਠੇ ਹੁੰਦੇ ਨਜ਼ਰ ਆਏ। ਤਾਂ ਐਸੇ ਹਾਲਾਤਾਂ ਦੇ ਵਿੱਚ ਦੇਖੋ ਜਦੋਂ Sarabjit Singh ਦਾ ਜ਼ਿਕਰ ਆਉਂਦਾ, Sarabjit Singh ਕਿਉਂਕਿ ਉਹਨਾਂ ਦੇ ਮਾਤਾ ਬਿਮਲ ਕੌਰ ਖਾਲਸਾ ਉਹ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹਨਾਂ ਦੇ ਦਾਦਾ ਸਰਦਾਰ ਸੁੱਚਾ ਸਿੰਘ ਜਿਹੜੇ ਹੈਗੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਔਰ ਇੱਕ ਜਦੋਂ Indira Gandhi ਹੋਰਾਂ ਦਾ ਕਤਲ ਕੀਤਾ ਜਾਂਦਾ ਹੈ, ਅਸੈਸੀਨੇਸ਼ਨ ਹੁੰਦਾ, ਤਾਂ ਉਹਨਾਂ ਕਤਲ ਦੇ ਵਿੱਚ ਦੋਸ਼ੀ ਪਾਏ ਗਏ Beant Singh ਜਿਹੜੇ ਨੇ ਉਹਨਾਂ ਦੇ ਪੁੱਤਰ ਨੇ Sarabjit Singh. ਇੱਕ ਇਸ ਕਰਕੇ ਇੱਕ ਬੜਾ ਵੱਡਾ ਨਾਮ ਹੋ ਜਾਂਦਾ ਹੈ, ਕਿਉਂਕਿ ਔਰ ਦੇਖੋ ਉਸ ਅਸੈਸੀਨੇਸ਼ਨ ਤੋਂ ਬਾਅਦ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ Beant Singh ਦੀ, Sarabjit Singh ਦੇ ਮਾਤਾ ਬਿਮਲ ਕੌਰ ਖਾਲਸਾ, ਉਹ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤਦੇ ਨੇ ਉਸ ਵੇਲੇ, ਕਿਉਂਕਿ ਉਸ ਵੇਲੇ ਮਾਹੌਲ ਜਿਹੜਾ ਹੈਗਾ ਪੰਜਾਬ ਦਾ ਇਸ ਤਰ੍ਹਾਂ ਦਾ ਸੀ, ਇੱਕ ਦੌਰ ਇਸ ਤਰ੍ਹਾਂ ਦਾ ਚੱਲਿਆ ਹੋਇਆ ਸੀ, ਇੱਕ ਵੱਡੇ ਬਹੁਮਤ ਦੇ ਨਾਲ ਬਿਮਲ ਕੌਰ ਖਾਲਸਾ ਹੋਰੀ ਜਿੱਤਦੇ ਨੇ ਔਰ ਪਾਰਲੀਮੈਂਟ ਦੇ ਵਿੱਚ ਪਹੁੰਚਦੇ ਨੇ। Sarabjit Singh ਦੇਖੋ ਹਾਲਾਂਕਿ ਰਾਜਨੀਤੀ ਦੇ ਵਿੱਚ ਥੋੜਾ ਹਾਸ਼ੀਏ ਦੇ ਵਿੱਚ ਨਜ਼ਰ ਆਏ, ਉਹਨਾਂ ਨੇ ਚੋਣਾਂ ਵੀ ਕਈ ਲੜੀਆਂ ਨੇ, ਪਾਰਲੀਮੈਂਟ ਚੋਣ ਵੀ ਲੜ ਚੁੱਕੇ ਨੇ, ਵਿਧਾਨ ਸਭਾ ਚੋਣ ਵੀ ਲੜ ਚੁੱਕੇ ਨੇ, ਪਰ ਕਿਉਂਕਿ ਇੱਕ ਦੌਰ ਜਿਹੜਾ ਹੈਗਾ ਉਸ ਦੌਰ ਤੇ ਅੱਜ ਦੇ ਦੌਰ ਦੇ ਵਿੱਚ ਇੱਕ ਵੱਡਾ ਫਰਕ ਆਉਂਦਾ। ਉਹ ਦੌਰ ਵੀ ਸੀ ਜਦੋਂ ਸਿਮਰਨਜੀਤ ਸਿੰਘ ਮਾਨ ਹੋਣੀ ਰਿਕਾਰਡ ਜਿੱਤ ਵੋਟਾਂ ਦੇ ਨਾਲ ਪਾਰਲੀਮੈਂਟ ਦੇ ਵਿੱਚ ਪਹੁੰਚਦੇ ਨੇ, ਉਸ ਤੋਂ ਬਾਅਦ ਹੁਣ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਜਿੱਤ ਮਿਲਦੀ ਹੈ।
ਜੀ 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 ਨਪਿੰਦਰ ਜੀ। ਹੂੰ
ਦੇਖੋ, Sarabjit Singh ਦੀ ਚੋਣ ਲੜਨਾ ਬੜਾ ਇੰਟਰਸਟਿੰਗ ਇਲੈਕਸ਼ਨ ਜਿਹੜਾ ਉੱਥੇ ਹੋ ਜਾਂਦਾ।
ਹੂੰ
ਪਰ ਦੇਖਦੇ ਹਾਂ ਫਿਲਹਾਲ ਹਾਲੇ ਕਿਉਂਕਿ ਅਕਾਲੀ ਦਲ ਦੇ ਪੱਤੇ ਹਲੇ ਖੁੱਲ੍ਹਣੇ ਬਾਕੀ ਨੇ, ਉਸ ਤੋਂ ਬਾਅਦ ਕਿਸ ਤਰ੍ਹਾਂ, ਕਿਉਂਕਿ ਅਕਾਲੀ ਦਲ ਜਦੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇਗਾ ਤਾਂ ਜੋ Sarabjit Singh ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ, ਤਾਂ ਉੱਥੇ ਕਿਤੇ ਨਾ ਕਿਤੇ ਦੋਨਾਂ ਦਾ ਕਨਫਲਿਕਟ ਹੈ ਜਾਂ ਫਿਰ ਦੋਨਾਂ ਦੀ ਵਿਚਾਰਧਾਰਾ ਦਾ ਉੱਥੇ ਜ਼ਰੂਰ ਦੇਖਦੇ ਹਾਂ ਕਿ ਕਿਸ ਤਰ੍ਹਾਂ ਆਹਮਣੇ ਸਾਹਮਣੇ ਹੋਣਗੇ।
ਹੂੰ ਹੂੰ ਜੀ ਨਪਿੰਦਰ ਜੀ। ਹੂੰ
ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਸਾਬਕਾ PM Indira Gandhi ਦੇ ਕਤਲ ਦੇ ਦੋਸ਼ੀ Beant Singh ਦਾ ਬੇਟਾ ਵੀ ਮੁੜ ਤੋਂ ਲੋਕ ਸਭਾ ਚੋਣ ਲੜਨਗੇ। ਹਾਲਾਂਕਿ Sarabjit Singh Khalsa, ਜਿਨ੍ਹਾਂ ਦੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਉਹਨਾਂ ਨੇ ਲੋਕ ਸਭਾ ਚੋਣ ਲੜਨ ਦਾ ਐਲਾਨ ਕੀਤਾ ਹੈ ਫਰੀਦਕੋਟ ਸੀਟ ਤੋਂ। ਫਿਰ ਚੋਣ ਮੈਦਾਨ 'ਚ ਉਤਰਨਗੇ ਜਸਟਿਸ ਜ਼ੋਰਾ ਸਿੰਘ। ਫਰੀਦਕੋਟ ਤੋਂ ਆਜ਼ਾਦ ਚੋਣ ਲੜਨਗੇ ਜਸਟਿਸ ਜ਼ੋਰਾ ਸਿੰਘ। ਦੱਸ ਕਿ ਇਸ ਤੋਂ ਪਹਿਲਾਂ ਵੀ 2019 'ਚ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਲੰਧਰ ਤੋਂ ਉਹਨਾਂ ਦੇ ਵੱਲੋਂ ਚੋਣ ਲੜੀ ਗਈ ਸੀ, ਪਰ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀਗਾ। ਜਸਟਿਸ ਜ਼ੋਰਾ ਸਿੰਘ ਨੇ ਬੇਅਦਬੀ ਕੇਸ ਦੀ ਜਾਂਚ ਕੀਤੀ ਸੀਗੀ, ਇਨਵੈਸਟੀਗੇਸ਼ਨ ਕੀਤੀ ਸੀਗੀ। ਹਾਲਾਂਕਿ ਬੇਅਦਬੀ ਕੇਸ 'ਚ ਬਣਿਆ ਸੀਗਾ ਪਹਿਲਾ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਤੇ 2015 ਨੂੰ ਬਰਗਾੜੀ ਬੇਅਦਬੀ ਕਾਂਡ ਨੂੰ ਪੂਰਾ ਅੰਜਾਮ ਦਿੱਤਾ ਗਿਆ ਸੀਗਾ 15 ਅਕਤੂਬਰ 2015 ਨੂੰ। ਤੇ ਉਸ ਤੋਂ ਬਾਅਦ ਜੋ ਪਹਿਲਾ ਕਮਿਸ਼ਨ ਬਣਿਆ ਸੀਗਾ ਉਹ ਜਸਟਿਸ ਜ਼ੋਰਾ ਸਿੰਘ ਦੀ ਅਗਵਾਈ 'ਚ ਹੀ ਬਣਿਆ ਸੀਗਾ। ਤੇ ਇਸ ਤੋਂ ਪਹਿਲਾਂ 2019 'ਚ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਜੋ ਰਿਜ਼ਰਵ ਸੀਟ ਹੈ ਉੱਥੋਂ ਚੋਣਾਂ ਲੜੀਆਂ ਗਈਆਂ ਸੀਗੀਆਂ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਹੁਣ ਉਹਨਾਂ ਨੇ ਇੰਡੀਪੈਂਡੈਂਟ ਚੋਣ ਲੜਨ ਦਾ ਐਲਾਨ ਕੀਤਾ ਹੈ ਫਰੀਦਕੋਟ ਸੀਟ।
ਸਰ, ਇੱਕ ਛੋਟਾ ਜਿਹਾ ਜਾਣਕਾਰੀ ਚਾਹੀਦੀ ਮੈਨੂੰ। ਇਨਫੋਰਮੇਸ਼ਨ ਮਿਲੀ ਹੈ ਕਿ ਫਰੀਦਕੋਟ ਲੋਕ ਸਭਾ ਹਲਕੇ ਤੋਂ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਡਿਕਲੇਅਰ ਕੀਤਾ ਕੋਈ?
ਮੈਂ ਹਾਂ ਸੋਚਿਆ ਹੈਗਾ, ਸੋਚਿਆ ਲੜਨ ਦੀ ਉੱਥੇ ਕੀ ਮੇਰਾ ਹੈ ਵਿਚਾਰ ਜ਼ਰੂਰ।
ਫਰੀਦਕੋਟ ਤੋਂ ਯਾਨੀ ਕਿ ਲੋਕ ਜਿਹੜਾ ਤੁਸੀਂ ਮਤਲਬ ਨਿਰਦਲੀਆ ਲੜੋਗੇ?
ਹਾਂ।
ਸਰ, ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਫਿਰ ਉਸ ਨਾਲ ਕਿਸ ਤਰ੍ਹਾਂ ਦੇ ਮਤਲਬ ਕੋਈ ਮਤਭੇਦ ਹੋਏ ਜਾਂ ਪਾਰਟੀ ਨੂੰ ਛੱਡ ਚੁੱਕੇ ਹੋ ਜਾਂ ਉਹਨਾਂ ਦੇ ਕੋਈ ਜਿਹੜੇ ਵੀ ਅਹੁਦੇਦਾਰੀਆਂ ਸੀ ਉਹਨਾਂ ਤੋਂ ਅਸਤੀਫਾ ਦੇ ਚੁੱਕੇ ਹੋ?
ਨਹੀਂ, ਮੈਂ ਮਤਲਬ ਦੇਖੋ, ਮੈਂ ਪਾਰਟੀ ਦੇ ਜੁਆਇਨ ਕੀਤੀ ਸੀਗੀ। ਪਾਰਟੀ ਨੂੰ ਉਸ ਟਾਈਮ ਤੇ ਜਦੋਂ ਮੈਂ ਜੁਆਇਨ ਕੀਤੀ, ਉਦੋਂ ਪਾਰਟੀ ਦੇ ਵਿੱਚ ਵੀ ਕੰਪੇਅਰ ਕਰਕੇ ਬਾਕੀ ਪਾਰਟੀਆਂ ਦਾ ਕਿਸ ਤਰ੍ਹਾਂ ਪੋਜੀਸ਼ਨ ਔਰ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ, ਉਸ ਟਾਈਮ ਤੇ ਵੇਖ ਕੇ ਮੈਂ ਜੁਆਇਨ ਕੀਤੀ ਸੀਗੀ ਵੀ ਕੰਪੈਰੀਟਿਵਲੀ ਇਸ party better than other party, ਠੀਕ ਹੈ।
ਜੀ ਜੀ
ਲੇਕਿਨ ਇਹ ਪਾਰਟੀ ਦੇ ਵਿੱਚ ਉਸ ਤਰ੍ਹਾਂ ਦੀ ਜਿਵੇਂ ਜਿਸ ਤਰ੍ਹਾਂ ਦੀ ਪਾਰਟੀ ਤੇ ਸੀ ਅਸੂਲ ਵਗੈਰਾ ਪ੍ਰਿੰਸੀਪਲ, ਜਿਸ ਤਰ੍ਹਾਂ ਪਾਰਟੀ ਹੋਂਦ ਚਾਹੀ ਸੀ, ਉਹਦੇ ਮੁਤਾਬਕ ਨਹੀਂ ਚੱਲ ਰਹੀ।
ਜੀ। ਜੀ।
ਇਸ ਕਰਕੇ ਮੈਂ ਆਪਣੇ ਆਪ ਹੀ ਨਾ ਕਿ ਜਦ ਇੰਡੀਪੈਂਡੈਂਟ ਲੋਕਾਂ ਨੂੰ ਮੈਂ ਦੱਸਣਾ ਕਿ ਲੋਕਾਂ ਨੂੰ ਮਤਲਬ ਵੀ ਤੁਸੀਂ ਦੇਖ ਲਓ ਹੁਣ ਪਾਰਟੀ ਲੋਕਾਂ ਨਾਲ ਪਾਰਟੀਆਂ, ਪੋਲੀਟੀਕਲ ਪਾਰਟੀਆਂ, ਲੀਡਰ ਕਿਸ ਤਰ੍ਹਾਂ ਦਾ ਕੀ ਬਿਹੇਵ ਕਰਦੇ ਆ, ਕਿਸ ਤਰ੍ਹਾਂ ਇਹਨਾਂ ਨੂੰ ਮਹਿਸੂਸ ਕਰਦੇ ਆ।
ਜੀ। ਜੀ।
ਮੇਰਾ ਬਸ ਇਹੀ ਹੈ।
ਵਿੱਚ।